ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਸਮੇਂ ਆਪਾਂ ਖੜੇ ਹਾਂ Tarn Taran ਸਾਹਿਬ, ਸ੍ਰੀ Guru arjan dev ji ਦੀ ਨਗਰੀ। ਆਪਾਂ ਅੱਜ ਮੈਂ ਵੀ ਆਪਣੀ ਜੋ ਸੁਰਤ ਸੰਭਾਲੀ ਆ, ਪਹਿਲੀ ਵਾਰ ਆਪਣੇ ਬੁੰਗੇ ਦੇ ਵਿੱਚ ਮੈਂ ਆਇਆ ਆ ਤੇ ਵੇਖ ਕੇ ਬਹੁਤ ਹੀ ਵਧੀਆ ਲੱਗਾ, ਮਨ ਬਾਗੋ ਬਾਗ ਹੋ ਗਿਆ। ਤੇ ਇਹ ਜੋ ਸਕਰੀਨ ਦੇ ਉੱਤੇ ਤੁਸੀਂ ਇਹ ਜਿਹੜੀਆਂ ਰੂਹਾਂ ਵੇਖ ਰਹੇ ਜੋ, ਬਹੁਤ ਹੀ ਪਵਿੱਤਰ ਰੂਹਾਂ, ਇਹਨਾਂ ਦੀ ਵਜ੍ਹਾ ਨਾਲ ਪਿੰਡ ਢੋਟੀਆਂ ਦਾ ਬੂੰਗਾ ਪਿਛਲੇ ਲੰਬੇ ਸਮੇਂ ਤੋਂ। ਤੇ ਆਪਾਂ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਸਿੱਧਾ ਆਪਾਂ ਕਮੇਟੀ ਦੇ ਮੈਂਬਰਾਂ ਨਾਲ ਉਹਨਾਂ ਨਾਲ ਗੱਲ ਕਰਾਉਂਦੇ ਹਾਂ। ਸਰਦਾਰ ਦਿਲਬਾਗ ਸਿੰਘ ਆਪਣੇ ਨਾਲ। ਜੇ ਆਪਾਂ ਬੁੰਗੇ ਦੀ, ਬੂੰਗਾ ਕਿਉਂ ਬਣਿਆ, ਕੀ ਇਹਦਾ ਇਤਿਹਾਸ ਆ, ਇਹਦੇ ਬਾਰੇ ਆਪਾਂ ਆਪਣੇ ਦਰਸ਼ਕਾਂ ਨਾਲ ਆਪਾਂ ਸਾਂਝ ਪਾਉਣੀ ਆ, ਪਿੰਡ ਵਾਸੀਆਂ ਨਾਲ ਤੇ ਆਪਣੇ Punjab ਵਾਸੀਆਂ ਨਾਲ। ਇਹਦੇ ਬਾਰੇ ਦੱਸੋ, ਬੁੰਗੇ ਦਾ ਕੀ ਇਤਿਹਾਸ ਆਪਣੇ ਦਾ?
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਬੁੰਗੇ ਜਿਹੜੇ ਆ ਬੜੇ ਪੁਰਾਤਨ ਬੁੰਗੇ ਸੀ। ਇਹਨਾਂ ਦਾ ਮੇਨ ਜਿਹੜਾ ਭਾਵ ਸੀ, ਮੇਨ ਅਰਥ ਸੀ ਕਿ ਗੁਰੂ ਅਰਜਨ ਸਾਹਿਬ ਦੇ ਦਰਸ਼ਨਾਂ ਨੂੰ ਉਦੋਂ ਸੰਗਤਾਂ ਦੇ ਨਾ ਵਹੀਕਲ ਘੱਟ ਸੀ, ਆਉਣ ਜਾਣ ਦੇ ਜਿਹੜੇ ਸਾਧਨ ਬਹੁਤ ਕਮ ਸੀ, ਸਾਈਕਲਾਂ ਤੇ, ਟਾਂਗਿਆਂ ਤੇ ਤੁਰ ਕੇ ਸੰਗਤ ਆਉਂਦੀ ਸੀ। ਉਹ ਇਸ ਕਰਕੇ ਸਾਰੇ ਹੀ ਨਗਰਾਂ ਦੇ ਤਕਰੀਬਨ ਦੂਰ ਤੱਕ ਬੁੰਗੇ ਗੁਰੂ ਅਰਜਨ ਸਾਹਿਬ ਦੇ ਪਰਿਕਰਮਾ ਦੇ ਘੇਰੇ ਘੇਰੇ ਬਣਾਏ ਗਏ। ਤੇ ਢੋਟੀਆਂ ਵਾਲਾ ਬੁੰਗਾ ਵੀ ਇੱਥੇ ਜਗ੍ਹਾ ਲੈ ਕੇ ਢੋਟੀਆਂ ਦੇ ਪੁਰਾਤਨ ਬਜ਼ੁਰਗਾਂ ਨੇ, ਬਹੁਤ ਹੀ ਸਮਾਂ ਲੰਮਾ ਹੋ ਗਿਆ ਹੈ, ਇੱਥੇ ਜਗ੍ਹਾ ਲੈ ਕੇ ਤੇ ਬੁੰਗਾ ਬਣਾਇਆ। ਇੱਥੇ ਅਸੀਂ ਆਪਦੀ ਉਮਰ ਵਿੱਚ ਵੇਖਦੇ ਰਹੇ ਹਾਂ, ਉਦੋਂ ਬਲਦਾਂ ਦੀਆਂ ਵਾਹੀਆਂ ਸੀ, ਇੱਥੇ ਬਲਦਾਂ ਦੇ ਇਸ਼ਨਾਨ ਕਰਾਉਂਦੇ ਨੇ ਲਿਆ ਕੇ, ਪਿੰਡਾਂ ਤੋਂ ਬਲਦਾਂ ਦੀਆਂ ਜੋਗਾਂ ਲਿਆਉਣੀਆਂ। ਇਹਦੀਆਂ ਸਾਡੇ ਥੱਲੇ ਪਰਿਕਰਮਾ ਵਿੱਚ ਦੀ ਦਰਵਾਜ਼ੇ ਸੀ, ਪੌੜੀਆਂ ਇਹਦੇ ਉੱਤਰ ਕੇ ਜਲ ਲਿਆ ਕੇ ਬਲਦਾਂ ਦੇ ਇਸ਼ਨਾਨ ਕਰਾਉਣੇ, ਨਾਲੇ ਸੰਗਤਾਂ ਨੇ ਇਸ਼ਨਾਨ ਕਰਨੇ। ਉਹ ਜਦ ਸਮਾਂ ਬਦਲ ਗਿਆ, ਮੁੜ ਕੇ ਟਰੈਕਟਰਾਂ ਦੇ ਯੁੱਗ ਆ ਗਿਆ, ਮਸ਼ੀਨਰੀ ਦਾ ਯੁੱਗ ਆ ਗਿਆ। ਉਹ ਯੁੱਗ ਹੋਣ ਕਰਕੇ ਥੋੜ੍ਹੀ ਜਿਹੀ ਰੁਕਾਵਟ ਹੋ ਗਈ ਇੱਥੇ ਵੀ ਲੋਕਾਂ ਸਵੇਰੇ ਦਰਸ਼ਨ ਕਰਨੇ, ਸ਼ਾਮਾਂ ਨੂੰ ਘਰੇ ਘਰੇ ਰਹਿਣਾ। ਉਸ ਤੋਂ ਬਾਅਦ ਇਹ ਬੁੰਗਾ ਸਾਡਾ ਬੰਦ ਕੀਤਾ ਗਿਆ। ਕੁਝ ਚਿਰ ਅਸੀਂ ਖੋਲ੍ਹਿਆ ਵੀ ਇੱਥੇ ਬੁੰਗਾ ਉਹ ਸਹੀ ਚੱਲ ਨਾ ਸਕਿਆ। ਬੰਦ ਹੋਣ ਤੋਂ ਬਾਵਜੂਦ ਆਹ ਜਿੰਨੀ ਸੰਗਤ ਖਲੋਤੀ, ਸੇਵਾਦਾਰ ਸਾਰੇ ਖਲੋਤੇ ਆ, ਇਹਨਾਂ ਸਾਰਿਆਂ ਨੇ ਉਦਮ ਕਰਕੇ ਤਕਰੀਬਨ ਸਾਨੂੰ 5-6 ਸੰਨ ਤੋਂ ਲੈ ਕੇ 20 ਕੁ ਸਾਲ ਤਕਰੀਬਨ ਹੋ ਗਏ ਆ। ਇਹ ਵੀ ਸੰਗਤਾਂ ਨੇ ਸਲਾਹ ਕਰਕੇ ਆਖਿਆ ਵੀ ਆਪਾਂ ਇੱਥੇ ਲੰਗਰ ਲਾਇਆ ਕਰੀਏ ਤੇ ਗੁਰੂ ਅਰਜਨ ਸਾਹਿਬ ਦੀਆਂ ਖੁਸ਼ੀਆਂ ਲਈਏ। ਅਸੀਂ 5-4 ਸਾਲ ਸਾਈਕਲਾਂ ਤੇ ਆਣ ਕਰਕੇ ਹੀ ਇੱਥੇ ਗੁਰੂ ਕੇ ਲੰਗਰ ਸਜਾਉਣੇ, ਸੰਗਤਾਂ ਨੂੰ ਛਕਾਉਣੇ ਤੇ ਵਾਪਸ ਚਲੇ ਜਾਣਾ। ਫੇਰ ਜੋ ਸਾਡੀ ਬੁੰਗਾ ਕਮੇਟੀ ਹੈ ਨਾ, ਉਹ ਵੱਖਰੀ ਹੈ।
ਤੇ ਇਹ ਸੇਵਾਦਾਰ ਆ ਸਾਰੇ ਲੰਗਰਾਂ ਦੇ, ਇਹ ਵੱਖਰੇ ਨੇ। ਤੇ ਉਹ ਬੁੰਗਾ ਕਮੇਟੀ ਨੇ ਸਾਡਾ ਫਿਰ ਬਹੁਤ ਸਾਥ ਦਿੱਤਾ। ਸਾਰੇ ਨਗਰ ਨੇ, ਪੰਚਾਇਤ ਨੇ ਤੇ ਸਾਰੇ ਹੀ ਨਗਰ ਨੇ ਸਾਥ ਦਿੱਤਾ। ਉਸ ਤੋਂ ਬਾਅਦ ਆ ਸਾਰੇ ਸ਼ੈੱਡ, ਆ ਸਾਰੀਆਂ ਭੱਠੀਆਂ, ਆ ਜਿੰਨੀ ਬਿਲਡਿੰਗ ਸਾਰੀ ਆ, ਉਸ ਤੋਂ ਬਾਅਦ ਬਣੀ ਆ। ਪਹਿਲੀ ਬਿਲਡਿੰਗ ਆ ਬਜ਼ੁਰਗਾਂ ਨੇ ਬਣਾਈ ਸੀ। ਜਿਹੜੀ ਬਾਕੀ ਵਾਲੇ ਸ਼ੈੱਡ ਆ ਸਾਰੇ, ਉਹ ਕਮੇਟੀ ਪ੍ਰਧਾਨ ਸੰਤੋਖ ਸਿੰਘ ਦੀ ਰਹਿਨਮਾਈ ਹੇਠ ਸਾਰੀ ਕਮੇਟੀ ਨੇ ਤਿਆਰ ਕਰਵਾਇਆ ਤੇ ਕਮੇਟੀ ਤੇ ਨਗਰ ਨੇ ਸਾਡਾ ਬਹੁਤ ਸਾਥ ਦਿੱਤਾ। ਇਸ ਦੀ ਵਿਸ਼ੇਸ਼ਤਾ ਇਹ ਆ, ਬੁੰਗੇ ਦੀ ਪੈਲੀ ਵੀ ਹੈ ਆ 2 ਕਿੱਲੇ 3 ਕਨਾਲਾਂ।
ਹਾਂਜੀ।
ਤੇ ਉਹਦੀ ਜਿਹੜੀ ਆਮਦਨ ਆ ਉਹ ਕਮੇਟੀ ਦੇ ਕੋਲ ਆ ਜਾਂ ਕਮੇਟੀ ਹੀ ਵਰਤਦੀ ਆ। ਤੇ ਜਿਹੜੇ ਲੰਗਰ ਦਾ ਪਹਿਰਾ ਵਾ, ਆ ਸਾਰੇ ਹੀ ਸੇਵਾਦਾਰ, ਸਰਦਾਰ ਬਲਦੇਵ ਸਿੰਘ ਸਰਪੰਚ, ਹੋਰ ਆ ਸਾਰੇ ਸੇਵਾਦਾਰ ਜਿੰਨੇ ਪ੍ਰਗਟ ਹੋਣੀ, ਇਹ ਸਾਰੇ ਰਲ ਮਿਲ ਕੇ ਕਰਦੇ ਆ। ਤੇ ਵਿਸ਼ੇਸ਼ਤਾ ਇਹ ਆ ਵੀ ਇਹ ਬੁੰਗੇ ਲੰਗਰਾਂ ਵਾਸਤੇ ਉਗਰਾਹੀ ਨਹੀਂ ਕੀਤੀ ਜਾਂਦੀ।
ਹਾਂਜੀ।
ਇੱਕ ਵੀ ਰੁਪਈਆ ਕਿਸੇ ਤੋਂ ਉਗਰਾਹਿਆ ਨਹੀਂ ਜਾਂਦਾ। ਇੱਥੇ ਸੰਗਤਾਂ ਆਪ ਹੀ ਸੇਵਾ ਕਰਦੀਆਂ ਨੇ, ਆਪ ਹੀ ਸਭ ਕੁਝ ਕਰਦੀਆਂ ਨੇ। ਜਿਸ ਤਰ੍ਹਾਂ ਵੀ ਸਾਰੇ ਸਾਲ ਦੇ ਤਿਉਹਾਰ ਹੁੰਦੇ ਆ, ਜਿਸ ਤਰ੍ਹਾਂ ਸਾਉਣ ਵਿੱਚ ਮਾਲ ਪੂੜਿਆਂ ਦੇ ਲੰਗਰ, ਦੀਵਾਲੀ ਦੇ ਜਲੇਬਾਂ ਦੇ ਲੰਗਰ, ਹੁਣ ਸਿਆਲ ਆਇਆ ਮੱਕੀ ਦੀਆਂ ਰੋਟੀਆਂ ਤੇ ਸਾਗ, ਸੰਗਤਾਂ ਉੱਥੇ ਨਗਰ ਵਿੱਚ ਦੋ ਦੇਗਾਂ ਸਾਗ ਬਣਾਉਂਦੀਆਂ ਤੇ ਅਗਲੇ ਦਿਨ ਲਿਆ ਕੇ ਅੱਜ ਇੱਥੇ ਵਰਤਾਉਂਦੇ ਆ। ਸੋ ਸਾਰੀ ਸੰਗਤ, ਸਾਰਾ ਨਗਰ ਬਹੁਤ ਹੀ ਇਹਨਾਂ ਸੇਵਾਦਾਰਾਂ ਦਾ ਸਾਥ ਦਿੰਦਾ, ਸਹਿਯੋਗ ਦਿੰਦਾ ਤੇ ਉਹਨਾਂ ਦੇ ਨਾਲ ਰਲ ਮਿਲ ਕੇ ਸਾਰਾ ਇਹ ਮਰਜ਼ਾਦਾ ਲੰਗਰ ਦੀ ਚਲਾਉਣ ਕਰਕੇ ਢੋਟੀਆਂ ਦਾ ਨਾਮ ਦੂਰ ਤੱਕ, ਹੁਣ ਜਿੱਥੇ ਮਰਜ਼ੀ ਜਾ ਕੇ ਪੁੱਛ ਲਓ ਤੇ ਢੋਟੀਆਂ ਦੇ ਬੁੰਗੇ ਵਿੱਚ ਲੰਗਰ ਚੱਲਦੇ ਆ। ਤੇ ਇਹ ਬਹੁਤ ਗੁਰੂ ਅਰਜਨ ਸਾਹਿਬ ਨੇ ਕਿਰਪਾ ਕੀਤੀ ਆ, ਸਤਿਗੁਰੂ ਅਰਜਨ ਸਾਹਿਬ ਦਾ ਕਿਰਪਾ ਵਾ। ਤੇ ਇੱਥੇ ਬੁੰਗੇ ਵਿੱਚ ਸੰਗਤਾਂ ਨੂੰ ਬਾਹਰ ਜਿਹੜੇ ਮੇਰੇ ਵੀਰ NRI ਵੀਰ ਆ, ਉਹਨਾਂ ਨੂੰ ਬੇਨਤੀ ਆ ਕਿ ਉਹ ਵੱਧ ਚੜ੍ਹ ਕੇ ਨਾ ਇੱਥੇ ਸਹਿਯੋਗ ਦਿਓ। ਇਹ ਗੁਰੂ ਕੇ ਲੰਗਰ ਜਿਹੜੇ ਆ ਸੰਗਤਾਂ ਦੇ ਲੰਗਰ ਹੈ, ਕਿਸੇ ਆਦਮੀ ਦਾ ਲੰਗਰ ਨਹੀਂਗਾ। ਗੁਰੂ ਅਰਜਨ ਸਾਹਿਬ ਕਿਰਪਾ ਕਰਨ, ਤੁਹਾਡਿਆਂ ਕਾਰੋਬਾਰਾਂ ਵਿੱਚ ਵਾਧੇ ਪਾਉਣ। ਇਸ ਲੰਗਰ ਦੇ ਵਾਸਤੇ ਇਹ ਸੇਵਾਦਾਰਾਂ ਦਾ ਸਹਿਯੋਗ ਦਿਓ। ਤੇ ਬੁੰਗਾ ਕਮੇਟੀ ਸਾਨੂੰ ਬਹੁਤ ਹੀ ਸਹਿਯੋਗ ਦਿੰਦੀ ਆ, ਪੰਚਾਇਤ ਦਾ ਸਹਿਯੋਗ ਦਿੰਦੀ ਆ, ਸਹਿਯੋਗ ਦਿੰਦੀਆਂ ਨੇ। ਤੇ ਸ਼ਹੀਦੀ ਰਗੜੇ ਇੱਥੇ ਬਹੁਤ ਲੱਗਦੇ ਆ। ਸਤਿਗੁਰੂ ਸੱਚੇ ਪਾਤਸ਼ਾਹ, ਸੰਤ ਬਾਬਾ ਰਾਮ ਸਿੰਘ ਜੀ, ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੇ ਨਾਲ ਇਹ ਸੇਵਾਦਾਰ ਵੀਰ ਸਾਰੇ ਜੁੜੇ ਆ। ਉਹਨਾਂ ਦੀ ਵੀ ਰਹਿਨਮਾਈ ਇੱਥੇ ਚੱਲਦੀ ਆ। ਉਹਨਾਂ ਦੇ ਡੇਰਿਆਂ ਤੋਂ ਆਣ ਕੇ ਰਸਤਾ ਬਸਤਾ ਸ਼ਹੀਦੀ ਲੰਗਰ ਚੱਲਦੇ ਆ। ਤੇ ਸੋ ਇਸ ਵੀਰ ਦਾ ਬੜਾ ਹੀ ਧੰਨਵਾਦ ਹੈ, ਸਾਡਾ ਵੀਰ ਢੋਟੀਆਂ ਦਾ ਹੋਣਹਾਰ ਬੱਚਾ ਵਾ। ਇਹ ਸੰਗਤਾਂ ਦੇ ਸਾਰੀ ਜੋ ਗੱਲਬਾਤ ਰੂਬਰੂ ਕਰਦਾ ਵਾ, ਇਹਦੀ ਬੜੀ ਵੱਡੀ ਸੇਵਾ ਦੂਰ ਦੂਰ ਤੱਕ ਜਾ ਕੇ ਤੇ ਸਾਰਾ ਹੀ ਪ੍ਰੋਗਰਾਮ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਦੂਰ ਦੇਸ਼ਾਂ ਵਿਦੇਸ਼ਾਂ ਵਿੱਚ ਭੇਜਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਤੇ ਅੱਜ ਆਪਾਂ ਆਏ ਆ ਆਪਣੇ ਬੁੰਗੇ ਵਿੱਚ ਸ੍ਰੀ ਤਰਨਤਾਰਨ ਸਾਹਿਬ ਗੁਰੂ ਅਰਜਨ ਦੇਵ ਦੀ ਨਗਰੀ। ਮੈਂ ਇਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਜੋ ਇਹ ਉਪਰਾਲਾ ਪਿੰਡ ਵਾਸੀਆਂ ਸਾਡੇ ਬਜ਼ੁਰਗਾਂ ਦੇ ਟਾਈਮ ਤੋਂ ਚੱਲਦਾ ਆ ਰਿਹਾ ਤੇ ਇਹ ਅੱਗੇ ਕਾਇਮ ਰੱਖ ਰਹੇ ਆ। ਤੇ ਮੈਂ ਅੱਗੇ ਵੀ ਅਪੀਲ ਕਰਦਾ, ਨਵੀਂ ਪੀੜ੍ਹੀ ਜਿਹੜੇ ਮੇਰੇ ਯੂਥ ਦੇ ਉਮਰ ਹੈ ਜਾਂ ਮੇਰੇ ਤੋਂ ਵੀ ਛੋਟੇ ਵੀਰ, ਉਹ ਪੱਕਾ ਇੱਥੇ ਆਉਣ, ਦਰਸ਼ਨ ਮੇਲੇ ਕਰਨ। ਗੁਰੂ ਘਰ ਜੋ ਗੁਰੂ ਨਾਨਕ ਦੇਵ ਜੀ ਦਾ 20 ਰੁਪਏ ਦਾ ਲੰਗਰ ਚੱਲ ਰਿਹਾ ਹੈ, ਸਦੀਆਂ ਤੱਕ ਹੀ ਚੱਲਦਾ ਰਹੇਗਾ, ਇਹ ਕਦੀ ਵੀ ਕਮੀ ਨਹੀਂ ਆਵੇਗੀ। ਤੇ ਸਾਰੇ NRI ਭਰਾਵਾਂ ਨੂੰ ਮੈਂ ਅਪੀਲ ਕਰਦਾ ਕਿ ਇੱਕ ਵਾਰੀ ਉਹ ਲੰਘਦੇ ਵੜਦੇ Guru arjan dev ji ਦਰਸ਼ਨ ਕਰਨ ਆਉਣ ਤੇ ਇੱਥੇ ਪੱਕਾ ਆਉਣ, ਵੇਖਣਗੇ ਸਾਡੇ ਬਜ਼ੁਰਗਾਂ ਦੀ ਜੋ ਵਿਰਾਸਤ ਆ, ਉਹਨੂੰ ਇਹ ਸਾਡੇ ਵੀਰ ਸਤਿਕਾਰਯੋਗ ਵੱਡੇ ਇਹ ਕਾਇਮ ਰੱਖ ਰਹੇ ਆ, ਅੱਗੇ ਨਿਭਾ ਰਹੇ ਆ ਤੇ ਆਪਾਂ ਇਹਨੂੰ ਅੱਗੇ ਵੀ ਲੈ ਕੇ ਜਾਣਾ ਆ। ਇਹ ਵੀਰ ਆਪਣੇ ਕਪੂਰਥਲੇ ਤੋਂ ਲੈ ਕੇ ਇਹ ਪੂਰਾ ਹਰੀਕੇ ਏਰੀਆ, ਇਹਨਾਂ ਨੇ ਬਹੁਤ ਹੀ ਜ਼ਿਆਦੀ ਦਿਨ ਰਾਤ ਹੜ੍ਹਾਂ ਦੇ ਵਿੱਚ ਭੂਮਿਕਾ ਨਿਭਾਈ ਆ। ਇਹ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਦੇ ਨਾਲ, ਬਾਬਾ ਤਾਰਾ ਸਿੰਘ ਜੋ ਸੰਪਰਦਾਇ ਆ, ਉਹਨਾਂ ਨਾਲ ਇਹ ਲਗਾਤਾਰ ਸੇਵਾਵਾਂ ਨਿਭਾਉਂਦੇ ਰਹੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਆ। ਇੱਥੇ ਆਏ ਮਾਈ ਭਾਈ, ਜੋ ਵੀ ਬੀਬੀਆਂ ਭੈਣਾਂ ਆਈਆਂ ਘਰੋਂ ਧੁੰਦ ਵਿੱਚ ਉੱਠ ਕੇ ਪ੍ਰਸ਼ਾਦੇ ਪਾਣੀ ਦੀ ਸੇਵਾ ਕਰ ਰਹੇ ਆ, ਅਸੀਂ ਉਹਨਾਂ ਦੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਦੋਸਤੋ, ਇਹੋ ਜਿਹੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਮੇਰੇ ਵੀਰ ਜਿਹੜੇ NRI ਛੁੱਟੀ ਆਉਂਦੇ, ਫੌਜੀ ਆਉਂਦੇ, ਇੱਕ ਵਾਰੀ ਇੱਥੋਂ ਹੋ ਕੇ ਪੱਕਾ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਕਿਰਪਾ ਨਾਲ ਢੋਟੀਆਂ ਦੇ ਬੁੰਗੇ ਦੇ ਵਿੱਚ ਅਸੀਂ ਸੰਗਤ ਨੇ ਇਹੋ ਹੀ ਪਰੰਪਰਾ ਬਣਾਈ ਆ ਵੀ 15,000 ਤੋਂ ਵੱਧ ਫੰਡ ਨਹੀਂ ਕੋਲ ਰੱਖਿਆ ਜਾਊਗਾ। ਭਾਵੇਂ ਸਾਨੂੰ ਮਠਿਆਈਆਂ ਦਾ ਲੰਗਰ ਲਾਉਣਾ ਪਵੇ, ਭਾਵੇਂ ਚਾਹ ਦਾ, ਪਕੌੜਿਆਂ ਦਾ, ਜੋ ਮਰਜ਼ੀ ਬਣਾਉਣਾ ਪੈ ਜੇ, ਕਿਉਂਕਿ ਜ਼ਿਆਦਾ ਜਿਹੜਾ ਫੰਡ ਹੁੰਦਾ ਨਾ, ਇਹ ਚੰਗਾ ਨਹੀਂ ਹੁੰਦਾ। ਗੁਰੂ ਕੇ ਲੰਗਰ ਵਾਸਤੇ ਆਉਣ ਡਿਆ ਤੇ ਲੰਗਰ ਤੇ ਨਾਲੋਂ ਨਾਲ ਹੀ ਲਾਈ ਜਾਣਾ ਵਾ। ਹੁਣ ਵੀ ਸਾਗ ਦੇ ਵਿੱਚ ਦੇਸੀ 8 ਕਿਲੋ ਘਿਓ ਪਾਇਆ ਗਿਆ ਵਾ ਤੇ ਮਹਾਰਾਜ ਦੀ ਬੜੀ ਕਿਰਪਾ ਵਾ। ਸੰਗਤਾਂ ਸ਼ਹਿਰ ਦੀਆਂ ਬਹੁਤ ਜ਼ਿਆਦੀਆਂ ਵੇ ਲੈ ਲੈ ਕੇ ਵੀ ਜਾਣ ਡਈਆਂ ਵਾ ਤੇ ਛਕਣ ਵੀ ਡਈਆਂ ਵਾ, ਕਿਉਂਕਿ ਗੱਫੇ ਮੱਕੀ ਦੇ ਲੈਣ ਡਏ ਆ। ਚੜ੍ਹਦੀ ਕਲਾ, ਸਰਬੱਤ ਦਾ ਭਲਾ। ਇੱਕ ਬੰਨੇ ਸ਼ਹੀਦੀ ਰਗੜੇ ਚੱਲਣ ਡਏ ਆ, ਉਧਰ ਵੀ ਮਹਾਰਾਜ ਦੀ ਕਿਰਪਾ ਨਾਲ ਤਸਵੀਰਾਂ ਤੁਸੀਂ ਸਾਂਝੀਆਂ ਕਰ ਲਓ। ਚੜ੍ਹਦੀ ਕਲਾ ਰਿਹਾ ਤੇ ਚੜ੍ਹਦੀ ਹੀ ਰਹੂਗਾ।
ਠੀਕ ਹੈ ਜੀ, ਖਾਲਸਾ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।